ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੇ ਅੱਜ ਦੀ ਨਵੀਂ ਵੀਡੀਓ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਤੇ ਜਿਹੜੀਆਂ champion ਮੱਝ ਆ ਗਈ, ਪਹਿਲੇ ਨੰਬਰ ਦੇ ਉੱਤੇ ਆਈ ਹੈ ਜਿਹੜੀ ਮੋਹਰਾ ਨਸਲ ਦੇ ਵਿੱਚੋਂ ਹਨਾ, ਤੇ ਆਪਾਂ ਅੱਜ ਤੁਹਾਨੂੰ ਉਹ ਵੀ ਦਿਖਾਵਾਂਗੇ ਜਿਹੜੀ ਸਾਹਮਣੇ ਖੜੀ ਹੈ, ਤੇ ਇੱਕ ਲੀਲੀ ਰਾਵੀ ਦੀ ਆਪਾਂ ਗੱਲ ਕਰਾਂਗੇ। ਵੀਡੀਓ ਸ਼ੇਅਰ ਜ਼ਰੂਰ ਕਰਿਓ। ਬਾਬਾ ਜੀ ਨਾਲ ਗੱਲਬਾਤ ਕਰਵਾਵਾਂਗੇ, ਸਾਰੀ ਡਿਟੇਲ ਲੈ ਕੇ ਤੁਹਾਨੂੰ ਦੇਵਾਂਗੇ ਕੀ ਜਾਣਕਾਰੀ ਆਪਾਂ ਨੂੰ ਦਿੰਦੇ ਆ ਬਾਬਾ ਜੀ। ਪਹਿਲਾਂ ਤਾਂ ਬਾਬਾ ਜੀ ਨੂੰ ਆਪਾਂ ਵਧਾਈਆਂ ਦੇਵਾਂਗੇ ਆਪਣੇ ਸਾਰੇ ਪਰਿਵਾਰ ਵੱਲੋਂ। ਤੇ ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਬਹੁਤ ਬਹੁਤ।
ਤੇ ਪਹਿਲਾਂ ਤਾਂ ਸਾਡੇ ਸਾਰੇ ਪਰਿਵਾਰ ਵੱਲੋਂ ਤੁਹਾਨੂੰ ਬਹੁਤ ਬਹੁਤ ਵਧਾਈ ਹੋਵੇ। ਤੇ ਅੱਗੇ ਆਪਾਂ ਜੀ ਜਾਣਕਾਰੀ ਸਹਿਤ ਵੀ ਮੱਝ ਬਾਰੇ ਆਪਾਂ ਨੂੰ ਡਿਟੇਲ ਜ਼ਰੂਰ ਦੱਸਿਓ ਤੇ ਵਧਾਈਆਂ ਸਾਡੀਆਂ ਕਬੂਲ ਕਰਿਓ।
ਵੀਰੇ, ਪਹਿਲਾਂ ਤਾਂ ਤੁਹਾਨੂੰ ਸਾਰੇ ਵੀਰਾਂ ਨੂੰ ਮੁਬਾਰਕਾਂ, ਜਿੰਨੇ ਚਾਹਣ ਵਾਲੇ, ਪਸ਼ੂਆਂ ਨੂੰ ਚਾਹਣ ਵਾਲੇ, ਮੈਨੂੰ ਚਾਹਣ ਵਾਲੇ, ਤੁਹਾਨੂੰ ਚਾਹਣ ਵਾਲੇ, ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ। ਬੜੀ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਇਹ ਸੁਭਾਗਾ ਦਿਨ ਬਖਸ਼ਿਆ ਜੀ।
ਹਾਂਜੀ ਹਾਂ,
ਜਦੋਂ ਮਿਹਨਤ ਨੂੰ ਭਾਗ ਲਾਇਆ, ਇਹ ਮੱਝ ਦਾ ਨਾਮ ਵੀ ਭਾਗ ਹੈ ਜੀ, ਤੇ ਭਾਗ ਵੀ ਇਹਨੇ ਬਹੁਤ ਲਾਇਆ ਕਰਮਾਂ ਵਾਲੇ
ਠੀਕ ਹੈ ਜੀ। ਚਲੋ ਮਤਲਬ ਚੰਗੀ ਗੱਲ ਹੈ ਹਨਾ। ਬਹੁਤ ਸਾਲ ਹੋ ਗਏ ਸੀਗੇ ਲਾਈਨ ਦੇ ਵਿੱਚ ਲੱਗਿਆ ਹੋਇਆਂ ਨੂੰ, ਤੇ ਅੱਜ ਆਪਣਾ ਜੇ ਗੱਲ ਕਰੀਏ ਉਹ ਦਿਨ ਆ ਗਿਆ ਤੇ ਇਸ ਮੱਝ ਨੇ ਭਾਗ ਲਾਤੇ ਹਨਾ।
ਜੀ।
ਤੇ ਬਾਬਾ ਜੀ ਆਪਾਂ ਮੱਝ ਦੀ ਗੱਲ ਕਰੀਏ ਜੀ, ਵੀ ਮੱਝ ਕਿੱਥੋਂ ਚੱਲੀ ਇਹ, ਇਹਦਾ ਜਨਮ ਕਿੱਥੇ ਹੋਇਆ, ਤੇ ਇਹ ਸਟਾਰਟਿੰਗ ਆਪਾਂ ਨੂੰ ਦੱਸ ਸਕਦੇ ਹੋ ਵੀ ਕਿੱਥੋਂ ਆਪਾਂ ਖਰੀਦੀ ਹੈ ਕਿ ਘਰ ਦੀ ਆਪਣੀ?
ਵੀਰੇ ਮੱਝ ਨਾ ਖਰੀਦੀ ਸ਼ਬਦ ਆਪਾਂ ਨਹੀਂ ਕਹਿ ਸਕਦੇ ਇਹਨੂੰ, ਵੀ ਮੈਂ ਉਹਨਾਂ ਦਾ ਹੀ ਬੱਚਾ, ਬਾਬਾ ਜੀ ਨੇ ਗੁਰੂਵਾਲੀ ਵਾਲੇ ਮਹਾਂਪੁਰਸ਼ਾਂ ਦੇ ਆਪ ਉਹਨਾਂ ਦੇ ਸੰਗੀ ਸਮਝ ਲਓ, ਉਹਨਾਂ ਦਾ ਬੱਚਾ ਕਹਿ ਲਓ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ,
ਆਪ ਉਹਨਾਂ ਨੇ ਕਿਰਪਾ ਕਰਕੇ ਮੈਨੂੰ ਬੁਲਾ ਕੇ ਵੀ ਕਈ ਵਾਰ ਹੋ ਗਈ ਵੀ ਨਹੀਂ ਕੰਮ ਬਣਦਾ, ਮੱਝਾਂ ਡਰ ਜਾਂਦੀਆਂ, ਇਹ ਵੱਡੇ ਦਿਲ ਵਾਲੀ ਮੱਝ ਹੈ।
ਠੀਕ ਹੈ ਜੀ,
ਆਪ ਕਿਰਪਾ ਕਰਕੇ ਉਹਨਾਂ ਨੇ ਆਪ ਨਾਮ ਰੱਖਿਆ ਤੇ ਨਾਲ ਬੜਾ ਬਖਸ਼ਿਸ਼ ਕਰਕੇ ਮੱਝ ਤੇ ਸਿਰ ਤੇ ਹੱਥ ਰੱਖਿਆ, ਮੇਰੇ ਵੀ ਰੱਖਿਆ, ਨਾਲ ਕਿਹਾ ਜੀ ਵੀ ਇਹ ਭਾਗਾਂ ਵਾਲੀ ਭਾਗ ਲਾਊਗੀ।
ਠੀਕ ਹੈ ਜੀ। ਸਹੀ ਗੱਲ ਹੈ,
ਇਹ ਬਾਬਾ ਜੀ ਨੇ ਨਾ ਕੋਈ ਖਰੀਦੀ ਸਮਝ ਲਓ, ਬਸ ਮੈਨੂੰ ਮੇਰੀ ਝੋਲੀ ਦਾਤ ਪਾਈ ਹੈ।
ਭਾਗ ਲਾਓ। ਠੀਕ ਹੈ ਜੀ, ਠੀਕ ਹੈ। ਦਾਤ ਪਾਈ ਹੈ। ਨਹੀਂ ਚਲੋ ਬਹੁਤ ਚੰਗੀ ਗੱਲ ਹੈ, ਜਿਵੇਂ ਆਪਦੀ ਟੀਮ ਵਰਕ ਦੇ ਵਿੱਚ ਹੁੰਦਾ, ਮੋਹ ਪਿਆਰ ਬਣਿਆ ਹੁੰਦਾ ਹੈ ਨਾ, ਤੇ ਇਹ ਸਬੂਤ ਵੀ ਦਿੱਤਾ।
ਹਾਂਜੀ,
ਤੇ ਬਾਬਾ ਜੀ ਇਹਦੀ ਸੂਏ ਦੀ ਗੱਲ ਕਰੀਏ, ਤੀਜਾ ਸੂਆ,
ਇਹ ਤੀਜਾ ਸੂਆ ਵੀਰੇ, ਮੂੰਹ ਤੇ ਕੰਨੀ ਵਾਲੇ ਦੰਦ ਖੜੇ ਆ ਹਲੇ।
ਖੜੇ ਆ ਕੰਨੀ ਵਾਲੇ ਦੰਦ।
ਹਾਂਜੀ, ਆਪਾਂ 6 ਦੰਦ ਕਹਿ ਸਕਦੇ ਹਾਂ ਜੀ।
ਠੀਕ ਹੈ, 6 ਦੰਦ ਕਹਿ ਸਕਦੇ ਹਾਂ ਜੀ।
ਹਾਂਜੀ
ਠੀਕ ਆ। ਤੇ ਬਾਬਾ ਜੀ ਹੁਣ ਇਹਨੇ ਪ੍ਰਦਰਸ਼ਨ ਦੇ ਵਿੱਚ ਕਿੰਨਾ ਦੁੱਧ ਕੱਢ ਕੇ ਪਹਿਲੇ ਨੰਬਰ 'ਤੇ ਆਈ ਇਹ?
ਵੀਰੇ, ਲਮਸਮ ਇਹ 27 ਕਿਲੋ ਕੱਢਿਆ, ਪੂਰਾ ਅੰਕੜਾ ਤਾਂ ਮੈਂ ਜੋੜਿਆ ਨਹੀਂ, ਹੋ ਸਕਦਾ 100 200 ਗ੍ਰਾਮ ਲਮਸਮ ਮੈਨੂੰ ਲੱਗਦਾ ਘੱਟ ਹੋ
ਵੀ ਅੰਕੜਾ ਆਪਾਂ ਜੋੜਿਆ ਨਹੀਂ ਹੈ ਨਾ। ਹਾਂ, ਕਾਰਨ ਇਹ ਹੈ ਹਨਾ ਬਾਬਾ ਜੀ, ਆਪਾਂ ਵੀਡੀਓ ਵੀ ਮਤਲਬ ਸਵੇਰੇ ਸਵੇਰੇ ਹੀ ਬਣਾ ਰਹੇ ਹਾਂ ਹਨਾ, ਕਿਉਂਕਿ ਜਿਹੜਾ ਹੈਗਾ ਸੰਸਥਾ ਵੱਲੋਂ ਦੁੱਧ ਹਜੇ ਜੋੜਿਆ ਨਹੀਂ ਗਿਆ, ਤੇ ਪ੍ਰੋਪਰ ਰਿਕਾਰਡ ਤਾਂ ਉਸੇ ਦੇ ਉਹੀ ਰਿਕਾਰਡ ਰਹੂਗਾ ਜਿਹੜਾ ਸੰਸਥਾ ਵੱਲੋਂ ਦਿੱਤਾ ਜਾਊਗਾ।
ਜੀ। ਜੀ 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 ਜੀ।
ਇਹ ਆਪਣਾ ਹਿਸਾਬ ਕਿਤਾਬ ਆ ਗਿਆ ਵੀ 27 ਕਿੱਲੋ ਦੇ ਲਗਭਗ ਆ ਗਈ। ਅੱਛਾ ਬਾਬਾ ਜੀ, ਫਿਰ ਇਹਦੇ ਮਗਰ ਬੱਚਾ?
ਇਹਦੇ ਮਗਰ ਕੱਟਾ ਜੀ, ਉਹ ਆਪਣੇ ਘਰ ਦੇ ਬੁੱਲ ਦਾ, ਬਾਬਾ ਜੀ ਹੁਣਾਂ ਦੇ ਬੁੱਲ ਰੱਖਿਆ ਹੋਇਆ, ਉਹਦਾ ਬੱਚਾ ਜੀ।
ਠੀਕ ਹੈ ਜੀ, ਠੀਕ ਹੈ, ਘਰ ਦੇ ਬੋਲਦਾ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਤੇ ਬਾਬਾ ਜੀ ਇੱਕ ਵਾਰੀ ਆਪਾਂ ਦਰਸ਼ਕਾਂ ਨੂੰ ਮੱਝ ਦਿਖਾ ਦਈਏ ਵੀ ਥੱਲੋਂ ਦੇਖੀਏ ਆਪਾਂ ਜੇ ਇਹਦੀ ਅਡਰ ਦੀ ਕੁਆਲਿਟੀ, ਤੇ ਉਹ ਵੀ ਆਪਾਂ ਦਿਖਾ ਦਈਏ ਬਾਬਾ ਜੀ ਮਾੜਾ ਜਿਹਾ।
ਜੀ ਵੀਰੇ, ਆਹ ਕਿੰਨਾ ਕੁ ਟਾਈਮ ਹੋਇਆ ਚੋਈ ਨੂੰ, ਤੁਸੀਂ ਹੁਣ ਵੀ ਦੇਖ ਸਕਦੇ ਹੋ ਵੀਰੇ।
ਹਾਂ, ਇਹ ਸਹੀ ਗੱਲ ਹੈ, ਆਹ ਦੇਖੋ।
ਇਸ ਤੋਂ ਵੱਡੀ ਗੱਲ ਤੁਹਾਨੂੰ ਮੈਂ ਦੱਸਾਂ, ਇਹਨੇ ਕਰਮਾਂ ਵਾਲੀ ਨੇ ਦੁੱਧ 27 ਕਿਲੋ ਵੀ ਬਹੁਤ ਹੁੰਦਾ ਕੈਮਰਿਆਂ ਦੀ ਨਿਗਰਾਨੀ ਹੇਠ ਜਿਹੜੇ ਦਿੱਤਾ।
ਠੀਕ ਹੈ,
ਪਰ ਇਹ 27 ਕਿਲੋ ਤੋਂ ਵਧੇਰੇ ਦੁੱਧ ਦੀ ਮਾਲਕ ਹੈ।
ਮਾਲਕਣ ਹੈ।
ਹਾਂਜੀ।
ਠੀਕ ਹੈ ਗੱਲ। ਤੇ ਜਿਵੇਂ ਤੁਸੀਂ ਪਹਿਲਾਂ ਵੀ ਦੱਸਿਆ ਹੈਗਾ ਜਦੋਂ
ਵੀਰੇ ਤੁਸੀਂ ਇਹਦਾ ਥਣ ਦਾ ਸਾਈਜ਼, ਅਡਰ ਸਪੇਸ, ਭਾਰਾਪਣ।
ਤੇ ਇੱਕ ਸੱਚ ਬਾਬਾ ਜੀ, ਮੇਰੇ ਮਤਲਬ ਨਾ ਮੇਰੇ ਦਿਮਾਗ ਦੇ ਵਿੱਚ ਇਹ ਗੱਲ ਆ ਵੀ ਮੱਝ ਹਜੇ ਦੁੱਧ ਰੱਖ ਗਈ।
ਵੀਰੇ ਉਹ ਤਾਂ ਸਭ ਨੂੰ ਪਤਾ ਹੀ ਆ, ਹੁਣ ਆਪਾਂ ਜੇ ਮੈਂ ਆਪਣੇ ਮੂੰਹ ਤੋਂ ਕਹੂੰਗਾ ਗੱਲ ਨਹੀਂ।
ਨਹੀਂ ਨਹੀਂ, ਮੈਂ ਦੇਖੋ ਤੁਹਾਡੇ ਮੂੰਹੋਂ ਨਹੀਂ ਮੈਂ ਕਹਿ ਸਕਦਾ, ਮੇਰੇ ਦਿਮਾਗ ਦੀ ਗੱਲ ਆ ਵੀ ਦੇਖੋ ਜਿਵੇਂ ਆ ਮੈਂ ਨੇੜੇ ਹੋ ਕੇ ਦਿਖਾ ਵੀ ਦਿੰਦਾ ਹਨਾ, ਵੀ ਹਜੇ ਦੁੱਧ ਮੈਨੂੰ ਐਂ ਲੱਗਦਾ ਵੀ ਥਣਾਂ ਦੇ ਵਿੱਚ ਕੁਛ ਨਾ ਕੁਛ ਰਿਹਾ।
ਹਾਂਜੀ
ਮੈਂ ਲਾਈ ਦੇ ਵਿੱਚ ਵੀ ਇਹ ਗੱਲ ਕਹੀ ਹੈਗੀ, ਸੋ ਐਂ ਨਹੀਂ ਹੈਗਾ ਵੀ ਤੁਸੀਂ ਮੈਨੂੰ ਕਿਹਾ ਫਿਰ ਮੈਂ ਕਿਹਾ, ਇਹ ਗੱਲ ਨਹੀਂ ਹੈਗੀ।
ਹਾਂਜੀ ਹਾਂਜੀ।
ਮੈਨੂੰ ਲੱਗਦਾ ਵੀ ਦੁੱਧ ਰਹਿ ਗਿਆ, ਮੈਂ ਅੱਧਾ ਕਿੱਲੋ ਦੇ ਆਸ।
ਵੀਰੇ ਇਹ ਦਿਖਿਆ ਤਾਂ ਬਹੁਤ ਨੂੰ, ਸਾਨੂੰ ਵੀ ਦਿਖਿਆ, ਪਰ ਜੇ ਅਸੀਂ ਆਪਣੇ ਮੂੰਹੋਂ ਕਹਿੰਦੇ ਆ ਤਾਂ ਇਹ ਗੱਲ ਚੰਗੀ ਨਹੀਂ ਲੱਗਦੀ।
ਠੀਕ ਹੈ ਜੀ,
ਪਰ ਸਾਰਿਆਂ ਨੇ ਇਹ ਮਹਿਸੂਸ ਕੀਤਾ, ਦੇਖਿਆ ਵੀ ਆ ਚੰਗੇ ਚੰਗੇ ਬੰਦਿਆਂ ਨੇ, ਤਾਂ ਵੀ ਮੱਝ ਦਾ ਚੱਡਾ ਪੂਰਾ ਖਾਲੀ ਨਹੀਂ ਹੋਇਆ।
ਠੀਕ ਹੈ, ਠੀਕ ਹੈ।
ਆਸ ਸਾਨੂੰ ਐਵੇਂ ਸੀ ਵੀ ਮੱਝ ਰਾਤ ਵਾਲੀ ਖੜ ਤੋਂ ਵੀ ਕਿਲੋ ਵੱਧ ਕੇ ਆਵੇ,
ਵੀ 13,800 ਸੀਗਾ ਕੱਲ੍ਹ।
ਵੀ ਉਸ ਤੋਂ ਕਿਲੋ ਵੱਧ ਕੇ ਆਵੇਗੀ। ਉਹ ਮੱਝ ਨੇ ਦੁੱਧ ਨਹੀਂ ਪੂਰਾ ਲਾਇਆ।
ਠੀਕ ਹੈ, ਮੈਂ ਪਰਮੇਸ਼ਰ ਨੂੰ ਪਤਾ ਹੈ ਨਾ, ਮੈਨੂੰ ਜ਼ਰੂਰ ਹੈ ਜੀ।
ਕਿਉਂ ਨਹੀਂ ਲਾਇਆ ਇਹ ਪਰਮੇਸ਼ਰ ਜਾਣੇ। ਵੀਰੇ ਇਹ ਪ੍ਰਦਰਸ਼ਨ ਇੱਥੇ ਆ ਕੇ ਵੀ ਚੰਗਾ ਕਰਦੀ ਸੀ।
ਠੀਕ ਹੈ ਜੀ,
ਇਹ 2 ਦਿਨ ਪਹਿਲਾਂ ਬਿਮਾਰ ਹੋ ਗਈ ਇੱਥੇ ਆ ਕੇ।
ਠੀਕ ਹੈ ਬਾਬਾ ਜੀ,
ਉਹ ਜਿਸ ਦਿਨ ਗੜੇਮਾਰੀ ਹੋਈ ਆ, ਉਸ ਦਿਨ ਮੱਝ ਨੇ ਥੋੜ੍ਹੀ ਠੰਡ ਫੜ ਲਈ।
ਠੀਕ ਹੈ, ਠੀਕ ਹੈ ਜੀ,
ਠੰਡ ਫੜਨ ਕਰਕੇ ਟੈਂਪਰੇਚਰ ਲੋ ਕਰ ਗਈ, ਤੇ ਫਿਰ ਆਪਣੀ ਰਿਕਵਰੀ ਇਹਨੇ ਭਾਗਾਂ ਵਾਲੀ ਨੇ ਆਪ ਹੀ ਮੈਨੂੰ ਨਵਾਜਣਾ ਸੀਗਾ ਜੀ, ਆਪ ਹੀ ਕਰ ਲਈ।
ਸਹੀ ਗੱਲ ਆ। ਤੇ ਆ ਜਾਓ ਬਾਬਾ ਜੀ, ਆਪਾਂ ਲੀਲੀ ਰਾਵੀ।
ਵੀਰੇ ਇੱਕ ਹੋਰ ਵੱਡੀ ਗੱਲ ਤੁਹਾਨੂੰ ਦੱਸਦਾ, ਸਾਰਿਆਂ ਨੇ ਦੇਖਿਆ ਜੀ ਕੱਲ੍ਹ ਦਾ ਦਿਨ ਦੀ ਸਾਰੇ ਦੀ ਤੁਸੀਂ ਵੀਡੀਓ ਕੱਢ ਕੇ ਦੇਖ ਸਕਦੇ ਹੋ।
ਹਾਂਜੀ, ਠੀਕ ਹੈ ਜੀ,
ਅਸੀਂ ਮੱਝ ਨੂੰ ਵਾਰ-ਵਾਰ ਕੋਈ ਮੂੰਹ ਨਹੀਂ ਫੜਦੇ, ਜੇ ਕੋਈ ਐਵੇਂ ਇੱਕ ਅੱਧੀ ਵਾਰ ਤਾਂ ਕੋਈ ਦਵਾਈ ਬੂਟੀ ਦੇਣੀ ਦੇਣੀ ਹੈ।
ਠੀਕ ਹੈ, ਠੀਕ ਹੈ ਜੀ।
ਇਹ ਨਹੀਂ ਵੀ ਘੜੀ ਘੜੀ ਸਾਰੀ ਰਾਤ ਦੇ ਵਿੱਚ ਇੱਕ ਵਾਰ ਵੀ ਮੱਝ ਦਾ ਕੋਈ ਮੂੰਹ ਫੜਿਆ ਹੋਵੇ ਕੈਮਰਿਆਂ ਦੇ ਸਾਹਮਣੇ।
ਕੈਮਰਿਆਂ ਦੇ
ਵੀ ਕਹਿਣ ਦਾ ਮਤਲਬ ਇਹ ਗਵਾਲ 'ਚ ਦੁੱਧ ਦੇਣ ਵਾਲੀ ਮੱਝ।
ਗਵਾਲ ਦੇ ਵਿੱਚੋਂ ਦੁੱਧ ਦੇਣ ਵਾਲੀ ਮੱਝ ਕਹਿ ਸਕਦੇ ਹਾਂ ਇਹ।
ਵੀਰੇ ਤੁਸੀਂ ਇਹਦੀ ਧੌਣ ਧੂਣ ਵੀ ਦਿਖਾ ਦਿਓ, ਕਿਸੇ ਮੱਝ ਦੇ ਮਨ 'ਚ ਵਹਿਮ ਹੋਵੇ, ਕੋਈ ਗੱਠ ਹੋਵੇ, ਦੂਜੇ ਬੰਨੇ ਵੀ ਦਿਖਾ ਦਿਓ, ਦੂਜੇ ਬੰਨੇ ਵੀ ਦਿਖਾ ਦਿਓ।
ਹਾਂਜੀ ਹਾਂਜੀ, ਨਹੀਂ ਨਹੀਂ, ਸਹੀ ਗੱਲ ਹੈ, ਨਹੀਂ ਨਹੀਂ, ਹਾਂ ਹਾਂ, ਨਹੀਂ ਨਹੀਂ, ਸਹੀ ਗੱਲ ਆ, ਹਾਂ ਹਾਂ। ਇਹ ਜ਼ਿਆਦਾ ਇਹ ਗੱਲਾਂ ਜਿਵੇਂ ਬਾਬਾ ਜੀ ਨੇ ਕਿਹਾ ਹੈ ਨਾ, ਇਹ ਗੱਲਾਂ ਦੇਖਣ ਵਾਲੀਆਂ ਹੁੰਦੀਆਂ। ਅਤੇ ਚਲੋ ਧੰਨਵਾਦ ਬਾਬਾ ਜੀ ਦਾ ਜਿਹਨੇ ਆਪਾਂ ਨੂੰ ਕੰਬਲ ਲਾਹ ਕੇ ਮੱਝ ਵੀ ਦਿਖਾਈ ਹੈ ਨਾ। ਆਹ ਦੇਖੋ ਹੈ ਨਾ, ਬਹੁਤ ਚੰਗੀ, ਕੋਈ ਕਿਸੇ ਪਾਸੇ ਵੀ ਮਤਲਬ ਬਾਬਾ ਜੀ ਦਾ ਕਹਿਣ ਤੋਂ ਬਾਅਦ ਵੀ ਟੱਚ ਵੀ ਨਹੀਂ ਆਪਾਂ ਕਹਿ।
ਵੀਰੇ ਮਿਲਕ ਬਿਊਟੀ ਦੀ ਮੱਝ ਹੈ, ਸਿੰਗ ਦਾ ਸਾਈਜ਼, ਲੰਬੇਟ, ਵੇਲ ਦੇਖੋ
ਹਾਂ, ਵੇਲ ਮੈਂ ਪਹਿਲਾਂ ਦਿਖਾ ਕੇ ਹਟਿਆ ਬਾਬਾ ਜੀ, ਵੇਲ ਬੂਲ ਬਹੁਤ ਆ ਮੱਝ ਦੀ। ਚਲੋ ਥੱਲੋਂ ਮੈਨੂੰ ਹਜੇ ਵੀ ਮੈਨੂੰ ਤਾਂ ਜਿਹੜਾ ਹੈਗਾ ਮਨ ਦੇ ਵਿੱਚੋਂ ਮੇਰੇ ਹੈਗੀ ਹੈਗਾ।
ਵੀਰੇ। ਬਿਲਕੁਲ
ਹਾਂ, ਅਤੇ ਬਾਬਾ ਜੀ ਇੱਧਰ ਆਪਾਂ ਲੀਲੀ ਰਾਵੀ ਬਾਰੇ ਆਪਾਂ ਚਾਰ ਸ਼ਬਦ ਇੱਧਰ ਵੀ ਤੁਹਾਡੇ ਨਾਲ ਜਾਣਕਾਰੀ ਲੈ ਲਈਏ ਅਸੀਂ। ਅਤੇ ਬਾਬਾ ਜੀ ਇਸ ਮੱਝ ਦੀ ਜੇ ਗੱਲ ਕਰੀਏ, ਤੁਸੀਂ ਪਹਿਲਾਂ ਵੀ ਦੱਸਿਆ, ਚਲੋ ਕਿੰਨਵਾਂ ਸੂਆ ਆ ਗਿਆ ਇਹ?
ਵੀਰੇ, ਵੀਰੇ ਪਹਿਲਾ ਸੂਆ, 6 ਦੰਦ ਆ।
ਠੀਕ ਹੈ ਜੀ, ਠੀਕ ਹੈ ਜੀ।
ਇਹ ਨੀਲੀ ਰਾਵੀ ਨੇ, ਕਰਮਾਂ ਵਾਲੀ ਨੇ, ਇਹਨੇ ਵੀ ਵਿਨ ਕੀਤਾ। ਪਹਿਲੇ ਸੂਏ 20 ਪਲੱਸ ਦੁੱਧ ਰਿਕਾਰਡ ਕੀਤਾ।
ਪਹਿਲੇ ਸੂਏ 6 ਦੰਦ ਆ ਹੈ ਨਾ ਜੀ?
ਹਾਂਜੀ, 6 ਦੰਦ।
6 ਦੰਦ, ਮਤਲਬ ਤੁਸੀਂ ਕਿਹਾ ਵੀ 6 ਦੰਦ ਆ ਅਤੇ 20 ਕਿੱਲੋ ਤੋਂ ਉੱਤੇ ਦੁੱਧ, ਅਤੇ ਇਹ ਵੀ ਪਹਿਲੇ ਨੰਬਰ ਦੇ ਉੱਤੇ।
ਹਾਂਜੀ, ਇਹ ਵੀ ਪਹਿਲੇ ਨੰਬਰ ਤੇ।
ਇਹ ਆਪਣੀ ਜਿਵੇਂ ਤੁਸੀਂ ਪਹਿਲਾਂ ਵੀ ਟੀਮ।
ਇਹ ਵੀਰੇ ਸਾਡੀ ਨਾ ਇਹ ਟੀਮ ਦੇ ਮੈਂਬਰ ਖੜੇ ਆ।
ਹਾਂਜੀ,
ਇਹ ਜੀ ਮੰਨ ਲਓ ਬੂਟਾ ਸਿੰਘ ਚੂੜ ਚੱਕ ਵਾਲੇ ਆ ਜੀ, ਗੁਰਜੀਤ ਸਿੰਘ ਵੀਰ ਆ ਜੀ, ਗਰਲਾਲ ਸਿੰਘ ਆ ਜੀ, ਤੇ ਗੁਰਸਿਮਰਨ ਸਿੰਘ ਚੀਮਾ ਸਾਹਿਬ ਆ, ਤੇ ਦਾਸ ਪੰਜਾਬ ਸਿੰਘ ਆ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਅਸੀਂ 5-6 ਬੰਦਿਆਂ ਦੀ ਟੀਮ ਆ।
ਟੀਮ ਆ ਅਤੇ ਉਹਦੇ ਟੀਮ ਦਾ ਰਿਜ਼ਲਟ ਜਿਹੜਾ ਹੈਗਾ ਆਪਾਂ ਮਤਲਬ ਤੁਸੀਂ ਦੇਖ ਹੀ ਸਕਦੇ ਹੋ, ਬਹੁਤ ਵਧੀਆ ਰਿਹਾ ਬਾਬਾ ਜੀ।
ਹਾਂਜੀ ਜੀ।
ਇਹਦੇ ਵਾਸਤੇ ਵੀ ਤੁਹਾਡੀ ਟੀਮ ਨੂੰ ਬਹੁਤ ਬਹੁਤ ਵਧਾਈ ਹੋਵੇ।
ਵੀਰੇ ਜਿਹੜੀਆਂ ਤਾਂ ਕੋਈ ਮੂਹਰਾ ਮੱਝਾਂ ਲੱਗਦੀਆਂ, ਭਾਵੇਂ ਕਿਸੇ ਦੇ ਵੀ ਘਰ ਖੜੀ ਹੋਵੇ, ਉਹ ਮੇਰੇ ਨਾਮ ਤੇ।
ਠੀਕ ਹੈ ਜੀ।
ਜਿਹੜੀ ਕੋਈ ਸਾਡੇ ਨੀਲੀ ਮੱਝ ਹੋਵੇ, ਚਾਹੇ ਮੇਰੇ ਘਰ ਖੜੀ ਹੋਵੇ, ਉਹ ਵੀਰ ਗੁਰਲਾਲ ਸਿੰਘ ਦੇ ਨਾਮ ਤੇ।
ਠੀਕ ਹੈ ਜੀ। ਠੀਕ ਹੈ ਜੀ। ਗੁਰਲਾਲ ਸਿੰਘ ਦੇ ਨਾਂ ਤੇ।
ਹਾਂਜੀ, ਇਹ ਸਾਡੀ ਕੋਈ ਐਵੇਂ ਫਰਕ ਧਰਕ ਨਹੀਂ, ਚਿਹਰੇ ਅਲੱਗ-ਅਲੱਗ ਨੇ, ਰੂਪ ਇੱਕੋ ਹੀ ਆ।
ਇਹ ਬਹੁਤ ਵਧੀਆ ਗੱਲ ਹੈ। ਠੀਕ ਹੈ ਜੀ। ਠੀਕ ਹੈ ਗੱਲ।
ਹਾਂ,
ਹਾਂ, ਨਹੀਂ ਚਲੋ ਚੰਗੀ ਗੱਲ ਹੈ। ਬਾਬਾ ਜੀ, ਇਹ ਵੀ ਆਪਾਂ ਦਿਖਾ ਦਈਏ। ਇੱਕ ਮੈਂ ਪਹਿਲਾਂ ਵੀ ਕਿਹਾ ਵੀ ਦੇਖੋ ਥਣ ਬਾਬਾ ਜੀ ਇਹਦਾ ਜਿਵੇਂ ਪਤਲਾ ਹਨਾ, ਦੁੱਧ ਬਹੁਤ ਵਧੀਆ ਕੱਢ ਗਈ।
ਬਹੁਤ ਜ਼ਿਆਦਾ ਜੀ।
ਇਹ ਆਪਾਂ ਮੰਨ ਸਕਦੇ ਹਾਂ ਬਾਬਾ ਜੀ ਵੀ ਇਹ ਪਤਲੇ ਥਣ ਦੇ ਵਿੱਚ ਆਪਾਂ ਕਹਿ ਦਿੰਦੇ ਵੀ ਦੁੱਧ ਘੱਟ ਹੁੰਦਾ?
ਵੀਰੇ, ਇਹਦਾ ਨਾ ਥਣ ਦੇਖਣ ਨੂੰ ਕਹਿਰਾ ਲੱਗਦਾ, ਚੋਈ ਆ, ਪਰ ਜਦੋਂ ਪਸਮ ਦੀ ਹੈ ਬਹੁਤ ਚੰਗਾ।
ਠੀਕ ਹੈ ਜੀ। ਅੱਛਾ,
ਬਾਕੀ ਪਹਿਲਾ ਸੂਆ, ਅਗਲੇ ਸਾਲ ਨਿਖਰ ਕੇ ਆਉਣਾ ਹੈ
ਨਿਖਰ ਕੇ ਆਉਣਾ ਹਨਾ। ਠੀਕ ਹੈ। ਇਹਦਾ ਜਿਵੇਂ ਥਣ ਦਾ ਗੈਪ ਗੂਪ ਵੀ ਜਿਹੜਾ ਚੱਡੇ ਦਾ ਵਧੀਆ ਬਣਿਆ ਹੋਇਆ ਹੈਗਾ।
ਜੀ।
ਤੇ ਆਸ ਕਰ ਸਕਦੇ ਹਾਂ ਬਾਬਾ ਜੀ, ਜਿਵੇਂ ਆਪਾਂ ਗਾਹਾਂ ਵਾਲੇ ਸੂਇਆਂ ਦੀ ਗੱਲ ਕਰੀਏ, ਦੂਜੇ ਤੀਜੇ, ਇਹ ਮਤਲਬ ਵੀ ਮੋਹਰਾਂ ਨੂੰ ਟੱਕਰ ਦੇਊਗੀ?
ਵੀਰੇ, ਘਰੋਂ ਬਾਹਰ ਜਾ ਕੇ ਸਾਡਾ ਆਪਣੀ ਨਸੀਬ ਮੱਝ ਦਾ ਰਿਕਾਰਡ ਹੈ 23 ਕਿਲੋ 960 ਗ੍ਰਾਮ।
ਠੀਕ ਹੈ ਜੀ।
ਅਸੀਂ ਆਪਣੇ ਮਨ ਤੋਂ ਇੱਛਾ ਕਰਦੇ ਹਾਂ ਵੀ ਅਸੀਂ ਆਪਣੀ ਮੱਝ ਦਾ ਆਪ ਰਿਕਾਰਡ ਤੋੜੀਏ,
ਮੈਂ ਉਹੀ ਗੱਲ ਆਖੀ ਹੈ ਨਾ ਵੀ ਰਿਕਾਰਡ ਆਪਦੇ ਘਰੇ ਹੀ ਟੁੱਟੀ ਜਾਣ, ਮੈਂ ਕਹਿੰਦਾ ਬਾਹਲੀ ਵਧੀਆ ਗੱਲ ਹੈ ਤੇ ਮੋਹਰਾਂ ਨੂੰ ਟੱਕਰ ਦੇਊਗੀ।
ਇੱਛਾ ਕਰਦੇ ਹਾਂ। ਬਾਕੀ ਪਰਮੇਸ਼ਰ ਨੂੰ ਕੀ ਮਨਜ਼ੂਰ ਹੈ, ਉਹ ਪਰਮੇਸ਼ਰ ਜਾਣਦਾ।
ਸਹੀ ਗੱਲ ਹੈ। ਤੇ ਚਲੋ ਬਾਬਾ ਜੀ, ਵੀਡੀਓ ਵੀ ਲੰਮੀ ਹੁੰਦੀ ਆਪਣੀ, ਤੇ ਦਰਸ਼ਕ ਵੀਰ ਵੀ ਤੁਹਾਨੂੰ ਜ਼ਰੂਰ ਵਧਾਈਆਂ ਦੇਣਗੇ, ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ ਵੀਰੇ, ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ।
ਲੈ ਵੀ ਦੋਸਤੋ, ਜੇ ਗੱਲ ਕਰੀਏ ਬਾਬਾ ਜੀ ਨੇ ਟਾਈਮ ਦਿੱਤਾ ਆਪਾਂ ਨੂੰ ਹਨਾ, ਬਾਬਾ ਜੀ ਦਾ ਧੰਨਵਾਦ। ਤੇ ਵੀਡੀਓ ਕਿਵੇਂ ਲੱਗੀ ਸ਼ੇਅਰ ਜ਼ਰੂਰ ਕਰਿਓ, ਵਧਾਈਆਂ ਜ਼ਰੂਰ ਦਿਓ, ਤੇ ਸਾਰੀ ਟੀਮ ਨੂੰ ਇੱਧਰਲੀ ਨੂੰ ਇਹਨਾਂ ਨੂੰ ਵੀ ਬਹੁਤ ਬਹੁਤ ਵਧਾਈਆਂ ਹੋਣ ਜੀ।